ਅਸ਼ਟਪਦੀ। ਚਰਨ ਸਤ ਸਤ ਪਰਸਨਹਾਰ, ਪੂਜਾ ਸਤ ਸਤ ਸੇਵਦਾਰ, ਦਰਸ਼ਨ ਸਤ ਸਤ ਪੇਖਨਹਾਰ, ਨਾਮ ਸਤ ਸਤ ਧਿਆਵਨਹਾਰ। ਆਪ ਸਤ ਸਤ ਸਭ ਥਾਰੀ, ਆਪੇ ਗੁਣ ਆਪੇ ਗੁਣਕਾਰੀ। ਸਬਦ ਸਤ ਸਤ ਪ੍ਰਭ ਬਖਤਾ, ਸੁਰਤ ਸਤ ਸਤ ਜਸ ਸੁਨਤਾ। ਬੂਝਨਹਾਰ ਕਉ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਸਤ ਸਰੂਪ ਹਿਰਦੈ ਜਿਨ ਮਾਣਿਆ, ਕਰਨ ਕਰਾਵਣ ਤਿਨ ਮੂਲ ਪਛਾਣਿਆ। ਜਾ ਕੈ ਹਿਰਦੈ ਵਿਸਾਰ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭੈ ਤੇ ਨਿਰਭਉ ਹੋਏ ਬਸਾਨਾ, ਤਿਸ ਤੇ ਹੋਏ ਉਪਜਿਆ ਤਿਸ ਮਹਿ ਸਮਾਨਾ। ਬਸਤ ਮਹਿ ਕੇਲੇ ਕਰਮ ਬਸਤ ਘੜਾਈ, ਤਾ ਕੋ ਭਿੰਨ ਨਾ ਕਹਿ ਨ ਜਾਈ। ਬੂਝੈ ਬੂਝਨਹਾਰ ਬਿਬੇਕ, ਨਾਰਾਇਣ ਮਿਲੇ ਨਾਨਕ ਏਕ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਠਾਕੁਰ ਕੇ ਸੇਵਕ ਕੈ ਮਨ ਪਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ। ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕੈ ਰੰਗ। ਸੇਵਕ ਕਉ ਪ੍ਰਭ ਪਾਲਨਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੈ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਆਪਣੇ ਦਾਸ ਕਉ ਦੇ ਵਡਾਈ, ਆਪਣੇ ਸੇਵਕ ਕਉ ਨਾਮ ਜਪਾਈ। ਆਪਣੇ ਸੇਵਕ ਕੀ ਆਪ ਪਤ ਰਾਖੈ, ਤਾ ਕੀ ਗਤ ਮਿਤ ਕੋਇ ਨ ਲਾਖੈ। ਪ੍ਰਭ ਕੇ ਸੇਵਕ ਕਉ ਕੋ ਨਾ ਪਹੁੰਚੈ, ਪ੍ਰਭ ਕੇ ਸੇਵਕ ਊਚ ਤੇ ਮੂਚੈ। ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ। ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਭਸਮ ਕਰੈ ਲਸਕਰ ਕੋਟ ਲਾਖੈ। ਜਿਸ ਕਾ ਸਾਸ ਨ ਕਾਢਤ ਆਪ, ਤਾ ਕੋ ਰਾਖਤ ਦੇ ਕਰ ਹਾਥ। ਮਾਨਸ ਚਤਨ ਕਰਤਾ ਬਹੁ ਭਾਤ, ਤਿਸ ਕੇ ਕਰਤਬ ਬਿਰਥੇ ਜਾਤ। ਮਾਰੈ ਨ ਰਾਖੈ ਅਵਰ ਨ ਕੋਈ, ਸਰਬ ਜੀਆਂ ਕਾ ਰਾਖਾ ਸੋਏ। ਕਾਹੇ ਸੋਚ ਕਰੈ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ। ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਮਨ ਤਪ ਤਰਪੀਐ।
ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਕਿਛ ਅਵਰ ਨਾਹੀ ਦ੍ਰਿਸ਼ਟਾਇਆ। ਨਾਮ ਧਨ ਨਾਮੋ ਰੂਪ ਰੰਗ, ਨਾਮੋ ਸੁਖ ਹਰ ਨਾਮ ਕਾ ਸੰਗ। ਨਾਮ ਰਸ ਜੋ ਜਨ ਤ੍ਰਿਪਤਾਣੇ, ਮਨ ਤਨ ਨਾਮੋ ਨਾਮ ਸਮਾਣੇ। ਊਠਤ ਬੈਠਤ ਸੋਵਤ ਨਾਮ, ਕਹੁ ਨਾਨਕ ਜਨ ਕੈ ਸਦ ਕਾਮ। ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਕਰੋ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸਿਉ ਰਹੈ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਣੈ। ਤਿਸ ਕੀ ਮਹਿਮਾ ਕਉਣ ਬਖਾਨੋ, ਤਿਸ ਕਾ ਗੁਣ ਕੈ ਏਕ ਨ ਜਾਣੋ। ਆਠ ਪਹਿਰ ਪ੍ਰਭ ਬਸੈ ਹਜੂਰੇ, ਕਹੁ ਨਾਨਕ ਸੋਈ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇ। ਜਿਨ ਜਿਨ ਆਪਣਾ ਪ੍ਰਭ ਪਛਾਤਾ, ਜੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸਰਣ ਸਰਬ ਸੁਖ ਪਾਵੈ, ਤਿਸ ਕੈ ਦਰਸ ਪ੍ਰਭ ਪਾਪ ਮਿਟਾਵੈ। ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਆਪਣ ਜਾਣ ਨ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੈ ਸਦ ਪੈਰਾ। ਸ਼ਲੋਕ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਉ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਿਤਪਾਲ, ਸੇਵਕ ਕਉ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤਿ ਮਲ ਹਰੈ, ਗੁਰ ਬਚਨੀ ਹਰਿ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜੇ ਭਾਗੀ ਹੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜਿਉ ਨਾਲ ਸਮਾਰੈ। ਗੁਰ ਕੈ ਗ੍ਰਹਿ ਸੇਵਕ ਕੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਆਪਸ ਕਉ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੇ ਸਦ ਧਿਆਵੈ। ਮਨ ਬੀਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਇ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਬੀਸ ਬਿਸਵੇ ਗੁਰ ਕਾ ਮਨ ਮਾਣੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਸੋ ਸਤਿਗੁਰ ਤਿਸ ਹਿਰਦੈ ਹਰਿ ਨਾਉ, ਨਾਨਕ ਬਾਰ ਗੁਰ ਕਾ ਬਲ ਜਾਉ। ਸਰਬ ਨਿਧਾਨ ਜੀ ਕਾ ਦਾਤਾ, ਆਠ ਪਹਿਰ ਪਾਰ ਬ੍ਰਹਮ ਰੰਗ ਦਾ ਰਾਤਾ। ਪਾਰ ਬ੍ਰਹਮ ਬ੍ਰਹਮ ਮੈਂ ਜਨਨੈ ਮੈਂ ਪਾਰ ਬ੍ਰਹਮ, ਏਕੈ ਆਪ ਨਹੀਂ ਕੁਛ ਭਰਮ। ਸਹਸ ਸਿਆਣਪ ਲਾਇਆ ਨਾ ਜਾਈਐ, ਨਾਨਕ ਐਸਾ ਗੁਰ ਬੜਭਾਗੀ ਪਾਈਐ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਗਤ ਨਿਰਮਲ ਰੀਤ। ਭੇਟਤ ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ। ਸੁਣ ਘਰ ਬਚਨ ਕਰਨ ਮਾਘਾਣੈ, ਮਨ ਸੰਤੋਖ ਆਤਮ ਪਤੀਆਣੈ। ਪੂਰਾ ਗੁਰ ਆਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਜਿਸ ਭਾਵੈ ਤਿਸ ਲਏ ਮਿਲਾਏ। ਜਿਹਵਾ ਏਕ ਉਸਤਤਿ ਅਨੇਕ, ਸਤ ਪੁਰਖ ਪੂਰਨ ਵਿਵੇਕ। ਕਾਹੂ ਬੋਲ ਨ ਪਹੁੰਚਤ ਪ੍ਰਾਣੀ, ਅਗਮ ਅਗੋਚਰ ਪ੍ਰਭ ਨਿਰਵਾਣੀ। ਨਿਹਾਰ ਨਿਵ ਨਿਰਵੈਰ ਸੁਖਦਾਈ, ਤਾ ਕੀ ਕੀਮਤ ਗਿਨੈ ਨ ਪਾਈ। ਅਨਿਕ ਭਗਤ ਬੰਦਨ ਨਿਤ ਕਰਹਿ, ਚਰਨ ਕਮਲ ਹਿਰਦੈ ਸਿਮਰਹਿ। ਸਦ ਬਲਿਹਾਰੈ ਸਤਿਗੁਰ ਆਪਣੇ, ਨਾਨਕ ਤਿਸ ਪ੍ਰਸਾਦਿ ਐਸਾ ਪ੍ਰਭ ਜਪਣੇ। ਏ ਹਰ ਰਸ ਪਾਵੈ ਜਨ ਕੋਇ, ਅੰਮ੍ਰਿਤ ਪੀਵੈ ਅਵਰ ਨ ਸੋਇ। ਉਸ ਪੁਰਖ ਕੋ ਨਾਹੀ ਕਦੇ ਵਿਨਾਸ਼, ਜਾ ਕੈ ਸੰਗ ਨ ਲਗੈ ਲੇਪ। ਏ ਰਸ ਪਾਵੈ ਜਨ ਕੋਇ, ਅੰਮ੍ਰਿਤ ਪੀਵੈ ਅਮਰ ਨ ਹੋਇ। ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੈ ਮਨ ਪ੍ਰਗਟੇ ਗੁਣ ਤਾਸ। ਆਠ ਪਹਿਰ ਹਰਿ ਕਾ ਨਾਮ ਲੇ, ਸਚ ਉਪਦੇਸ਼ ਸੇਵਕ ਕੋ ਦੇ। ਮੋਹ ਮਾਇਆ ਕੈ ਸੰਗ ਨ ਲੇਪ, ਮਨ ਮੈਂ ਰਾਖੈ ਹਰ ਹਰਿ ਏਕ। ਅੰਧਕਾਰ ਦੀਪਕ ਪ੍ਰਗਾਸੇ, ਨਾਨਕ ਪਰਮ ਸੁਖ ਤਹ ਤੇ ਨਾਸੇ। ਤਪਤ ਮਾਹਿ ਠਾਰ ਵਰਤਾਈ, ਆਨੰਦ ਭਇਆ ਸੁਖ ਨਾਠੇ ਪਾਈ। ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ। ਭਉ ਚੂਕਾ ਨਿਰਭਉ ਹੋਏ ਬਸੇ, ਸਗਲ ਬਿਆਦ ਮਨ ਤੇ ਨਸੈ।
ਜਿਸ ਕਾ ਸਾਹ ਤਿਨ ਕਿਰਪਾ ਧਾਰੀ, ਸਾਧ ਸੰਗਤ ਜਪ ਨਾਮ ਮੁਰਾਰੀ। ਥਿਤ ਪਾਈ ਚੁਕੇ ਪ੍ਰੇਮ ਗਵਣ, ਸੁਣ ਨਾਨਕ ਹਰ ਹਰ ਜਸ ਸਰੁਣ। ਨਿਰਗੁਣ ਆਪ ਸਰਗੁਣ ਪੀਊਹੀ, ਕਲਾ ਧਾਰ ਜਿਨ ਸਗਲੀ ਮੋਹੀ। ਆਪਣੇ ਚਰਤ ਪ੍ਰਭ ਆਪ ਬਨਾਈ, ਆਪਣੀ ਕੀਮਤ ਆਪੇ ਪਾਈ। ਹਰ ਬਿਨ ਦੂਜਾ ਨਾਹੀ ਕੋਇ, ਸਰਬ ਨਿਰੰਤਰ ਏਕੋ ਸੋਈ। ਓਤ ਪੋਤ ਰਵਿਆ ਰੂਪ ਰੰਗ, ਭਏ ਪਰਗਾਸ ਸਾਧੂ ਕੈ ਸੰਗ। ਰਚ ਰਸਨਾ ਆਪਣੀ ਕਲ ਧਾਰੀ, ਅਨਕ ਵਾਰ ਨਾਨਕ ਬਲਿਹਾਰੀ। ਸ਼ਲੋਕ। ਸਾਥ ਨਾ ਚਲੈ ਬਿਨ ਭਜਨ ਬਿਖਿਆ, ਸਗਲੀ ਛਾਰ ਤਿਨ ਹਰ ਨਾਮ ਕਮਾਵਣਾ। ਨਾਨਕ ਤਨ ਸਾਰ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਅਵਰ ਉਪਾਵ ਸਭ ਮੀਤ ਵਿਸਹਾਰ, ਚਰਨ ਕਮਲ ਹਿਰਦੈ ਮੈਂ ਉਰ ਧਾਵ। ਕਰਨ ਕਾਰਨ ਸੋ ਪ੍ਰਭ ਸਮਰਥ, ਦ੍ਰਿੜ ਕਰ ਗੁਰ ਨਾਮ ਹਰ ਵਥ। ਏ ਧਨ ਸੰਚਨ ਹੋਵਤ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ। ਏਕ ਆਸ ਰਾਖਣ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਜਿਸ ਧਨ ਕਉ ਚਾਰ ਕੰਠ ਉਠ ਧਾਵੈ, ਸੋ ਧਨ ਹਰ ਸੇਵਾ ਤੇ ਪਾਵੈ। ਜਿਸ ਸੁਖ ਕੋ ਨਿਤ ਬਾਛੋ ਮੀਤ, ਸੋ ਸੁਖ ਸਾਧੂ ਸੰਗ ਪ੍ਰਤੀਤ। ਜੇ ਸੋਭਾ ਕੋ ਕਰੈ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਣੀ। ਅਨਕ ਪਾਰੀ ਅਨਕ ਪਾਵੀ, ਰੋਗ ਨਾ ਜਾਏ ਰੋਗ ਮਿਟੈ, ਹਰ ਭਗਤ ਲਾਈ। ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਜਾਪ ਨਾਨਕ ਦਰਗਹਿ ਪਰਵਾਣ। ਆਣਾ ਵਰੋਦੈ ਹਰ ਕੈ ਨਾਈ, ਦੈ ਦਿਸ ਧਾਵੈ ਆਵੈ ਠਾਈ। ਤਾ ਕੋ ਬਿਘਨ ਨ ਲਾਗੈ ਕੋਇ, ਜਾ ਕੋ ਹਿਰਦੈ ਵਸੈ ਹਰ ਸੋਇ। ਕਲ ਧਾਰੀ ਆਤਮ ਪਾਣੀ, ਭਗਤ ਪਾਏ ਆਤਮ ਪ੍ਰਗਾਸ। ਨਾਨਕ ਕਰ ਕੋ ਜਿਥੈ ਵਿਆਸ।
ਕਹੁ ਨਾਨਕ ਤੇ ਫਾਸੀ, ਤਤ ਵਿਚਾਰ ਕਹਿ ਨੂੰ ਸਾਚਾ। ਜਨਮ ਨਾਮ ਗੋਵਣ ਕਾਚਾ, ਵਾਵ ਮਿਟੈ ਸਭ ਸੇਵ। ਆਪ ਤਿਆਗ ਸਰਣ ਗੁਰਦੇਵ। ਜਿਉ ਰਤਨ ਜਨਮ ਕਾ ਹੋਏ, ਕੀ ਪੇਖਤ ਨ ਲਾਏ ਮਨ ਬਚਤ ਕੋ ਫਲ ਪਾਏ। ਸੰਗਤ ਕੇ ਰਸਨਾ ਤੇਰਾ ਧਣਾ ਤੂੰ ਕੇ ਮਣਾ। ਸਤ ਮੀਤ ਕੁਟੰਬ ਅਰ ਬਨਿਤਾ, ਇਨ ਤੇ ਊਤਮ ਤੇ ਕਵਣ ਸਨਾਥਾ। ਰਾਜ ਕੋ ਨਾਮ ਮਾਇਆ ਵਿਸਤਾਰ, ਇਨ ਤੇ ਕਹੁਣੋ ਛੁਟਕਾਰ। ਅਸ ਹਸਤੀ ਰਥ ਅਵਤਾਰ, ਅਰ ਹਸਤੀ ਰਸ ਸਵਾਰੀ। ਝੂਠਾ ਤੰਬ ਝੂਠ ਪਸਵਾਰੀ, ਜਲ ਦੀਏ ਤਿਨ ਬੂਝੈ ਨਾ ਵਿਗਾਸਾ। ਨਾਮ ਵਿਸਾਰ ਨਾਨਕ ਕਉ ਪਛੂਤਾਣਾ, ਗੁਰ ਕੀ ਮਤ ਲੈ ਆਨੇ। ਭਗਤ ਨਾਡੋ ਮੈਂ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਹਿ, ਜਨਮ ਜਨਮ ਕੇ ਕਿਲਬਖ ਜਾਹੇ। ਆਪ ਜਪੋ ਅਵਰਾ ਨਾਮ ਜਪਾਵੈ, ਸੁਣਤ ਕਹਿਤ ਰਹਿਤ ਗਤ ਪਾਵੈ। ਸਾਰ ਪੂਤ ਸਤ ਕਰ ਹਰ ਕੋ ਨਾਮੋ, ਸਹਿਜ ਬੁਲਾਏ ਨਾਨਕ ਗੁਣ ਗਾਵੋ। ਗੁਣ ਗਾਵਤ ਤੇਰੇ ਉਸਤਾਸ ਮੇਲ, ਵਿਨਸ ਜਾਏ ਹਉਮੈ ਵਿਸ ਬੈਰ। ਹੋਏ ਚਿੱਤ ਬਸੈ ਸੁਖ ਨਾਲ, ਸਾਸ ਗਰਾਸ ਹਰਿ ਨਾਮ ਸਮਾਲ। ਸੁਖ ਦਰਗਹਿ ਜੈਕਾਰ, ਸਰਬ ਨਿਰੰਤਰ ਕੋ ਏਕੋ ਦੇਖ। ਕਉ ਨਾਨਕ ਜਾ ਕਾ ਏਕਾ ਮਸਤਕ ਲੇਖ। ਏਕੋ ਜਪ ਏਕੋ ਸਾਲੈ, ਏਕੋ ਸਿਮਰਨ ਏਕੋ ਮਨ ਹੈ। ਏਕ ਕਉ ਅਨਕੋ ਅਨੰਤ, ਮਨ ਤਲ ਜਪ ਏਕ ਭਗਵੰਤ। ਏਕੋ ਏਕ ਏਕ ਕਰ ਆਪ, ਪੂਰਨ ਪੂਰ ਰਹਿਓ ਪ੍ਰਭ ਬਿਆਪ। ਅਨਕ ਵਿਸਤਾਰ ਏਕ ਤੇ ਪਏ ਏਕ, ਆਰਾਧ ਪਰਾਛਤ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਅਸ਼ਟਪਦੀ।
ਚਾਕਰ ਜਨ ਸਾਚੈ ਪ੍ਰਭ ਦਾਨ, ਕਰ ਕਿਰਪਾ ਦੇਵੈ ਹਰਿ ਨਾਮ। ਸਾਧ ਜਨਾ ਕੀ ਮੰਗੋ ਧੂਰ, ਪਾਰਬ੍ਰਹਮ ਮੇਰੀ ਸਰਧਾ ਪੂਰ। ਸਦਾ ਸਦਾ ਪਾਰ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮਰੈ ਧਾਵੋ। ਚਰਨੈ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਰੀਤ। ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਮਹਾ ਸਾਰ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਕਰੋ ਰਸ ਪਾਵੈ ਵਿਰਲਾ ਹੋਏ। ਕਹੋ ਨਾਨਕ ਜਿਨ ਕੀ ਮਨ ਹੋਏ, ਨਾਨਕ ਮੰਗੈ ਨਾਮ ਪ੍ਰਭ ਸਾਰ। ਪ੍ਰਭ ਕੀ ਦ੍ਰਿਸ਼ਟ ਮਹਾ ਹੋਏ, ਹਰ ਕੋ ਬਿਰਲਾ ਜਾਣੈ ਕੋਏ। ਜਿਨ ਕੋ ਰਾਖਿਆ ਸੇ ਸਰਣੀ ਪਰੇ ਤਿਆਗ, ਅੰਮ੍ਰਿਤ ਨਾਮ ਤੇ ਦਿਨ ਲਾਗ। ਵਡੇ ਭਾਗੀ ਜਪਿਆ ਪ੍ਰਭ ਸੋਇ, ਨਾਨਕ ਨਾਮ ਰਤਨ ਹੋਇ। ਸੇਵਕ ਕੋ ਮਨਸਾ ਪੂਰੀ ਭਲੀ, ਸਤਿਗੁਰ ਤੇ ਨਿਰਮਲ ਮਤ ਲਈ। ਜਨ ਨਾਨਕ ਕੋ ਜਨ ਕੋ ਪ੍ਰਭ ਹੋਏ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਬੰਧਨ ਕਾਟ ਮੁਕਤ ਜਨਮ ਭਇਆ, ਜਨਮ ਮਰਨ ਦੁਖ ਪ੍ਰਭ ਗਿਆ। ਇਛ ਪੁਣੀ ਸਰਧਾ ਸਭ ਤੂਰੀ ਪੂਰੀ, ਰਵ ਰਹਿਆ ਸਦ ਸੰਗ ਹਜੂਰੀ। ਤਿਸ ਕਾ ਸਾਥ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਸੋ ਕਿਉ ਬਿਸਰੈ ਜੈ ਕਾਲ ਨ ਪਾਣੈ, ਜੋ ਕਿਉ ਬਿਸਰੈ ਜੇ ਕਿਆ ਜਾਣੈ। ਸੋ ਕਿਉ ਬਿਸਰੈ ਜਿਨ ਸਭ ਕੀ ਦੀਆ, ਸੋ ਕਿਉ ਬਿਸਰੈ ਜੇ ਜੀਵਤ ਜੀਵਨ ਜੀਆ। ਸੋ ਕਿਉ ਬਿਸਰੈ ਜੇ ਅਗਮ ਮੈ ਰਾਖੈ, ਗੁਰ ਪ੍ਰਸਾਦਿ ਕੋ ਵਿਰਲਾ ਜਾਖੈ। ਸੋ ਪ੍ਰਭ ਕੋ ਬਿਰਥੈ ਬਿਰਲੇ ਨ ਜਾਈ, ਸੋ ਕਿਉ ਵਿਸਰੈ ਨਾਮ ਸਮਾਈ। ਸਾਜਨ ਸੰਤ ਕਰੋ ਮਿਨ ਕਾਮ, ਆਨ ਤਿਆਗ ਜਪੋ ਹਰਿ ਨਾਮ। ਸਿਮਰ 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 ਸੁਖ ਪਾਵੋ, ਆਪ ਜਪੋ ਅਵਰੈ ਨਾਮ। ਡੂਬਤ ਜਾਤ ਬਿਸਰਾਮ, ਸਗਲ ਦੂਖ ਕਾ ਹੋਵਤ ਨਾਸ। ਨਾਨਕ ਨਾਮ ਜਪੋ ਗੁਣ ਤਾਸ। ਸੂਖ ਊਤਮ ਪ੍ਰਭ ਤੀਤ ਚਾਉ, ਮਨ ਤਨ ਅੰਤਰ ਹੀ ਚਾਉ। ਨੇਤਰੋ ਪੇਖ ਦਰਸ ਸੁਖ ਹੋਏ, ਨਾਨਕ ਵਿਗਸੈ ਸਾਚ ਨ ਸੋਏ। ਪਾਰਬ੍ਰਹਮ ਪਰਗਾਸ ਜਬ ਲਾਇਆ, ਤਾ ਕੀ ਊਪਸ ਨਹੀਂ ਜਾਏ। ਨਾਨਕ ਕਿਉ ਰਹਿਆ ਪਾਰਬ੍ਰਹਮ ਸਮਾਏ। ਪ੍ਰਭ ਕੀ ਦੇਹ ਪ੍ਰਭ ਕੀ ਦੇਹ ਨਾਮ ਕੋ ਮਨ ਹੀਤ, ਕੋ ਨਿਰਗੁਣ ਨੀਤ ਅਨਾਜ। ਨਾਨਕ ਤੁਮਰੀ ਸਰਣ ਪਰਗਾਸ ਭਗਵਾਨ ਤੀਤ ਕੋ ਨਾਮ ਪਾਈ ਬੈ ਭੋਜਨ ਕਾਪਣ ਸੰਗੀਤ। ਰਸਨਾ ਜਪਤੀ ਹਰ ਹਰ ਨੀਤ ਭਲੀ ਸੋ ਪ੍ਰਗਾਸ। ਬਲ ਭੋਜਨ ਕਾਪਰ ਸੰਗੀਤ ਰਸਨਾ ਜਪਤੀ ਰਸਨਾ ਨੀਤ ਭਲੀ। ਸਿਉ ਕਰਨੀ ਸੋਭਾ ਧਨਵੰਤ ਹਿਰਦੈ ਵਸੈ ਪੂਰਨ ਗੁਣਵੰਤ। ਸਾਧ ਸੰਗ ਪ੍ਰਭ ਦੇ ਨਿਵਾਸ ਸਰਬ ਸੁਖ ਨਾਨਕ ਪ੍ਰਗਾਸ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਤਾ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪੇ ਹੀ ਫਿਰ ਆਪ। ਅਸ਼ਟਪਦੀ।